ਤੁਸੀਂ ਡਾਕਟਰ ਜੇ? ਹਾਂਜੀ, ਤੁਸੀਂ ਸਟਾਫ ਜੇ? ਤੇ ਤੁਸੀਂ ਇੱਥੇ ਲੱਗੇ ਇੰਨੀ ਮੁਸ਼ਕਿਲ ਫਿਰ ਕਿਵੇਂ ਰਹਿੰਦੇ, ਕਿਵੇਂ ਡਿਊਟੀ ਕਰਦੇ ਜੇ? ਤੁਹਾਡੇ ਇੱਥੇ ਸਵੀਪਰ ਉਹ ਦੇਖਿਆ ਹਾਲ ਉਹਦਾ, ਕਿੰਨੀ ਮੁਸ਼ਕਿਲ ਆਉਂਦੀ ਹੈ। ਬਾਥਰੂਮ ਕਿਹੜਾ ਯੂਜ਼ ਕਰਦੇ ਜੇ ਤੁਸੀਂ? ਕਿਹੜਾ ਬਾਥਰੂਮ ਯੂਜ਼ ਕਰਦੇ ਜੇ? ਤੁਹਾਡਾ ਵੱਖਰਾ ਤੇ ਉਹ ਜਿਹੜਾ ਉਧਰ ਦਾ, ਉਹਦਾ ਕੋਈ ਵਾਲੀ ਵਾਰਸ ਨਹੀਂ।
ਬਾਥਰੂਮ ਵੇਖਿਓ।
ਜਾ ਕੇ ਵੇਖ ਲਓ, ਦੋ ਮਹੀਨਿਆਂ ਤੋਂ ਸਾਫ਼ ਇਹਨਾਂ ਦਾ ਕੂੜਾ ਜਮਾ।
ਤੁਹਾਡੀ ਕੀ ਪੋਸਟ ਹੈ?
ਲੱਗੀ ਐਮਐਸ ਦੱਸਣ, ਮੈਂ ਐਮਐਸ ਨੂੰ ਨਹੀਂ ਜਾਣਦੀ।
ਤੁਹਾਡੀ ਕੀ ਪੋਸਟ ਹੈ?
ਇੱਧਰ ਰਹਿ ਰੌਣ ਨਰਸ ਇੱਥੇ, ਮੈਂ ਐਮਐਸ ਵੱਲ ਜਾਵਾਂ, ਮੈਂ ਜਾਣਦੀ ਨਹੀਂ ਉਹਨੂੰ।
ਤੁਸੀਂ ਤਾਂ ਹੀ ਦੱਸ ਰਹੇ ਹੋ ਨਾ। ਇਹਨਾਂ ਦੇ ਬਾਥਰੂਮ ਨੂੰ ਲਾਓ ਤਾਲਾ ਤੇ ਵੀ ਉੱਧਰ ਜਾਣ।
ਇਹਦੀ ਜ਼ਬਾਨ ਤੇ ਵੀ ਕੰਟਰੋਲ ਕਰ।
ਹਾਂਜੀ
ਮਰੀਜ਼ਾਂ ਦਾ ਬਾਥਰੂਮ ਦੇਖਿਆ?
ਹਾਂਜੀ ਹਾਂਜੀ ਦੇਖਿਆ।
ਸਾਫ਼ ਹੈ?
ਨਹੀਂ, ਸਾਫ਼ ਨਹੀਂ ਹੈ, ਲੀਕੇਜ ਹੋ ਰਹੀ ਹੈ ਉੱਪਰ।
ਹਾਂ, ਫਿਰ Who is the responsible? ਮਰੀਜ਼ ਆਉਣਗੇ ਇੱਥੇ, ਤੁਸੀਂ ਜਾਓਗੇ ਉਸ ਬਾਥਰੂਮ, ਫਿਰ ਤੁਹਾਨੂੰ ਪਤਾ ਲੱਗੂ ਕਿ ਗੰਦ ਕੀ ਹੁੰਦਾ।
ਪਰਦੇ ਤੱਕ ਲੱਗੇ ਇੱਥੇ, ਉਹ ਆ ਤੁਹਾਡੇ।
ਇਹਨਾਂ ਤੁਹਾਡਾ ਕੋਈ ਨਿੱਜੀ ਦੁਸ਼ਮਣੀ ਹੈਗੀ? ਸਰਕਾਰੀ ਹਸਪਤਾਲ ਹੈ, ਤੁਸੀਂ ਤਨਖਾਹਾਂ ਦਿੰਦੇ ਜੇ, ਗੌਰਮੈਂਟ ਤੁਹਾਨੂੰ ਦਿੰਦੀ ਹੈ। ਅਸੀਂ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਇਸ ਹਸਪੀਟਲ ਨੂੰ ਦੇ ਕਾਹਦੇ ਲਈ ਦਿੰਦੇ ਆ ਕਿ ਮਰੀਜ਼ ਸੁਖੀ ਰਹਿਣ। ਅਸੀਂ ਮਰੀਜ਼ਾਂ ਦੇ ਆ।
ਆਓ ਮਾਤਾ ਜੀ, ਨਾਲ ਆ ਜਾਓ।
ਇਹ ਨਹੀਂ, ਇਹ ਨਹੀਂ।
ਉਹ ਬਾਥਰੂਮ ਜਾ ਕੇ ਵੇਖ ਲਓ, ਦੋ ਮਹੀਨਿਆਂ ਤੋਂ ਸਾਫ਼ ਇਹਨਾਂ ਦਾ ਕੂੜਾ ਜਮਾ ਰੋਜ਼ ਹੋ ਜਾਂਦਾ।
ਤੁਹਾਡੀ ਕੀ ਪੋਸਟ ਹੈ?
ਲੱਗੀ ਐਮਐਸ ਦੱਸਣ, ਮੈਂ ਐਮਐਸ ਨੂੰ ਨਹੀਂ ਜਾਣਦੀ।
ਤੁਹਾਡੀ ਕੀ ਪੋਸਟ ਹੈ?
ਇੱਧਰ ਰਹਿ ਰੌਣ ਨਰਸ ਇੱਥੇ, ਮੈਂ ਐਮਐਸ ਵੱਲ ਜਾਵਾਂ, ਮੈਂ ਜਾਣਦੀ ਨਹੀਂ ਉਹਨੂੰ।
ਇਹਨਾਂ ਦੇ ਬਾਥਰੂਮ ਨੂੰ ਲਾਓ ਤਾਲਾ ਤੇ ਵੀ ਉੱਧਰ ਜਾਣ।
ਇਹਦੀ ਜ਼ਬਾਨ ਤੇ ਵੀ ਕੰਟਰੋਲ ਕਰ ਆਪਣੀ।
ਜਿੱਥੇ ਵੀ ਗਿਆ, ਪਹਿਲਾਂ ਤੇ ਬੰਦ ਸੀ ਨਾ, ਹੁਣ ਆ ਕੇ ਬੈਠੇ ਆ।
ਹਾਂਜੀ।
ਮਰੀਜ਼ਾਂ ਦਾ ਬਾਥਰੂਮ ਦੇਖਿਆ?
ਹਾਂਜੀ ਹਾਂਜੀ ਦੇਖਿਆ।
ਸਾਫ਼ ਹੈ?
ਨਹੀਂ, ਸਾਫ਼ ਨਹੀਂ ਹੈ, ਲੀਕੇਜ ਹੋ ਰਹੀ ਹੈ ਉੱਪਰ।
ਹਾਂ, ਫਿਰ Who is the responsible? ਇਹਨਾਂ ਨਾਲ ਗਾਰਾ ਤੇ ਘੱਟਾ ਤੇ ਮਤਲਬ ਗੰਦ ਉੱਥੇ ਪਿਆ ਹੈ ਕਿ ਮੁਸ਼ਕ ਆਉਣ ਡਿਆ। ਮੈਂ ਸਾਰੇ ਬਾਥਰੂਮਾਂ ਚੈੱਕ।
ਹਾਂਜੀ, ਇਹਦਾ ਪੀਡਬਲਯੂਡੀ ਦਾ ਕੰਮ ਹੈ, ਕੰਪਲੇਂਟ ਬੜੀ ਲਗਾਈ ਹੈ।
ਮੇਰਾ ਨਹੀਂ ਕੰਮ, ਤੁਹਾਡਾ ਕੰਮ ਹੈ, ਤੁਸੀਂ ਕੰਪਲੇਂਟ ਪਾਉਣੀ ਜਿੱਥੇ ਪਾਉਣੀ।
ਹਾਂਜੀ ਹਾਂਜੀ।
ਨਹੀਂ।
ਉਧਰ ਮਾਰੋ।
ਇੱਧਰ ਮਰੀਜ਼ ਆਉਣਗੇ ਇੱਥੇ, ਤੁਸੀਂ ਜਾਓਗੇ ਉਸ ਬਾਥਰੂਮ 'ਚ, ਫਿਰ ਤੁਹਾਨੂੰ ਪਤਾ ਲੱਗੂ ਕਿ ਗੰਦ ਕੀ ਹੁੰਦਾ।
ਪਰਦੇ ਤੱਕ ਲੱਗੇ ਇੱਥੇ, ਉਹ ਆ ਤੁਹਾਡੇ।
ਤਨਖਾਹਾਂ ਲੈਣ ਦੇ ਜੋ ਮਰੀਜ਼ਾਂ ਨੂੰ ਠੁੱਡੇ ਮਾਰਨ ਦੇ। ਕੰਪਲੇਂਟ ਕਰਨੀ ਮੇਰੇ ਰੋਜ਼ ਦਸ ਮਰੀਜ਼ ਇੱਥੋਂ ਲਿਆਂਦੇ ਜਿਹੜੇ ਸਾਡੀ ਜਾਨ ਨੂੰ ਖਤਰੇ ਆ।
ਇੱਥੇ ਪਰਦੇ ਤੱਕ ਲੱਗੇ ਆ।
ਸਾਡੀ।
ਤੇ ਕੋਈ ਅਸਰ ਹੀ ਨਹੀਂ, ਨਾ ਕਰਮਜੀਤ ਤੇ ਅਸਰ ਹੈ, ਨਾ ਰਲੀ ਮਿਲੀ ਭੁਗਤ ਹੋਣ ਡਈ ਤੁਹਾਡੀ ਸਾਰਿਆਂ ਦੀ। ਮਰੀਜ਼ ਤੜਫਣ ਡਿਆ ਉੱਥੇ ਗੰਦ 'ਚ।
ਇੱਥੇ ਇੰਚਾਰਜ ਕੌਣ ਆ? ਡਾਕਟਰ ਤੇ ਇੰਚਾਰਜ ਡਾਕਟਰ ਹੀ।
ਇੰਚਾਰਜ ਦਾ ਮੈਨੂੰ ਪਤਾ ਕਰਮਜੀਤ ਹੈ,
ਆਜੋ ਬਾਹਰ ਹੀ ਕਰਦੇ ਹਾਂ। ਕੰਪਲੀਟ ਲਿਖਾਣੀ ਵੀ ਨਹੀਂ ਹੈ। ਮੈਡੀਕਲ ਸੁਪਰਡੈਂਟ ਨੇ ਕਰਨਾ ਜੋ ਕਰਨਾ ਹੈ, ਸਾਰਾ ਸਟਾਫ ਜਿਹੜਾ ਅੰਡਰ ਹੈ।
ਉਹ ਵੀ ਤੁਹਾਡੇ ਨਾਲ ਹੀ ਹੈ।
ਸਾਡੇ ਸਾਡੇ ਅੰਡਰ ਕੋਈ ਨਹੀਂ ਹੈਗਾ। ਇਹ ਜਿਹੜਾ ਬੱਤੀ ਜਗਾਉਣ ਲੱਗਾ ਜੀ, ਬੱਤੀ ਜਗਾਉਣ ਲੱਗਾ ਸਟਾਪ ਕਰੀ।
ਕਮਜ਼ੋਰ ਕਮਜ਼ੋਰ ਜੇਲ੍ਹ hospital ਦਾ
ਕਰ ਕਰ ਜਗਾ।
ਰਮੇਸ਼, ਸਭ ਤੋਂ ਵੱਧ ਕਮਜ਼ੋਰ ਸੁਪਰਡੈਂਟ ਕਰਮਜੀਤ ਆਇਆ ਦਸਾਂ ਸਾਲਾਂ 'ਚ। ਉਹਦੇ ਕੰਟਰੋਲ 'ਚ ਕੋਈ ਬੰਦਾ ਨਹੀਂ, ਕੋਈ ਨਰਸ ਨਹੀਂ, ਉਹ ਕਿਸ ਤਰ੍ਹਾਂ ਕਤਲ ਕਤਲ ਬੋਲਣ ਡਈ ਸੀ। ਇਹ ਸਾਰੇ ਆਪਣੀ ਮਰਜ਼ੀਆਂ ਵਰਤਦੇ ਇੱਥੇ ਤੇ ਗੈਂਗਸਟਰ ਬਣੇ ਨੇ ਇਹ ਸਾਰੇ। ਮਰੀਜ਼ ਨੂੰ ਠੁੱਡੇ ਮਾਰਦੇ ਨੇ। ਮਰੀਜ਼ਾਂ ਨਾਲ ਤੁਹਾਡਾ ਕੋਈ ਨਿੱਜੀ ਦੁਸ਼ਮਣੀ ਹੈਗੀ ਹੈ? ਸਰਕਾਰੀ ਹਸਪਤਾਲ ਹੈ, ਤੁਸੀਂ ਤਨਖਾਹਾਂ ਦਿੰਦੇ ਜੇ, ਗੌਰਮੈਂਟ ਤੁਹਾਨੂੰ ਦਿੰਦੀ ਹੈ। ਅਸੀਂ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਇਸ hospital ਨੂੰ ਦੇ ਕਾਹਦੇ ਲਈ ਦਿੰਦੇ ਆ ਕਿ ਮਰੀਜ਼ ਸੁਖੀ ਰਹਿਣ। ਅਸੀਂ ਮਰੀਜ਼ਾਂ ਦੇ ਆ ਆਗੂ, ਤੁਹਾਡੇ ਨਹੀਂ। ਮੈਂ ਪੰਜ ਦਸ ਦਿਨ ਤੱਕ ਫੇਰ ਆਉਣਾ, ਮੈਂ ਫਿਰ ਵੇਖੂ ਕੀ ਬਣਦਾ।
ਉਹ ਸ਼ਰਾਬ ਦੇ ਪੈਗ ਸ਼ੈਗ ਚੱਲਦੇ, ਇਹਨੂੰ ਘੱਲ ਦੇ।
ਮੈਂ ਤਾਂ ਜੀ ਅੱਜ ਹਸਪਤਾਲ ਦੌਰਾ ਕੀਤਾ, ਸ਼ਿਕਾਇਤਾਂ ਪਹੁੰਚੀਆਂ, ਕੀ ਪੂਰਾ ਮਾਮਲਾ ਅੱਜ, ਕੀ ਦੇਖਿਆ?
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ ਤੇ, ਈਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸਬਿਹੇਵ ਕਰਦੇ ਆ। ਰੋਜ਼ ਤੋਂ ਪੰਦਰਾਂ ਵੀਹ ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨਾਲ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲਓਗੇ ਸਾਨੂੰ, ਸਾਡੀ ਸਾਰੇ ਚੱਲਦੀ ਆ, ਕੀ ਕਰ ਲਓਗੇ, ਮਤਲਬ ਥ੍ਰੈਟ ਕਰਦੇ। ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਹੀ ਹੁੰਦੇ, ਕਿਉਂਕਿ ਮਰੀਜ਼ ਸਾਡਾ ਬਲ ਆ, ਤਾਕਤ ਹੈ ਸਾਡੀ। ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸੱਤਿਆਨਾਸ਼ ਕਰਨ ਡਏ ਸਾਡੇ ਪਨੀਰੀ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਆਉਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਤੇ ਗੰਦ 'ਚ ਹੀ ਰੱਖੇ ਮਾਪਿਆਂ ਨੇ, ਉੱਥੇ ਹੀ ਖਵਾ ਰਹੇ, ਉਹ ਤੇ ਬਿਮਾਰ ਹੋ ਜਾਣਾ। ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ? ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਹੈ, ਇਹ ਉਹ ਕੀ ਕਹਿੰਦੇ ਹੁੰਦੇ ਆ, ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਆਉਂਦਾ, ਜਮਦੂਤ ਨੇ। ਇਹ ਇਨਸਾਨੀਅਤ ਦੇ ਘਾਣ ਕਰਨ ਦੇ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਨੇ, ਕਿਉਂਕਿ ਡਾਕਟਰ ਰੱਬ ਹੁੰਦਾ ਤੇ ਇਹ ਰੱਬ ਦੇ ਲਾਗੇ ਬਾਗੇ ਨਹੀਂ ਹੈਗੇ। ਡਰ ਗਮ ਹੀ ਕੋਈ ਨਹੀਂ ਰੱਬ ਦਾ।
ਇਹਨਾਂ ਦੀ ਸ਼ਿਕਾਇਤ ਜਾਂ ਕਿਸੇ ਮੰਤਰੀ ਦੇ ਧਿਆਨ 'ਚ ਜਾਂ
ਹਾਂ, ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰੋ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਡਏ, ਇਹ ਪੋਚੇ ਤੇ ਸਵੇਰੇ ਲੱਗ ਜਾਣੇ ਚਾਹੀਦੇ ਸੀ, ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ? ਅਸੀਂ ਮੈਂ ਤੇ ਪਹਿਲੋਂ ਗੰਦ ਦੀਆਂ ਫੋਟੋ ਲੈ ਲਈਆਂ, ਪੋਚੇ ਬਾਅਦ 'ਚ ਸ਼ੁਰੂ ਹੋਏ। ਹੁਣ ਫਨੈਲ ਵੀ ਡਿੱਗਣ ਡਈ, ਪੋਚੇ ਵੀ ਲੱਗਣ ਡਏ।
ਬੱਚਾ ਵਾਰਡ 'ਚ ਇੱਕ ਤੇ ਦੋ ਦੋ ਮਰੀਜ਼ ਪਏ ਇੱਕ ਬੈੱਡ ਤੇ।
ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ, ਤਿੰਨ ਤਿੰਨ, ਨਾਲ ਬੱਚਾ ਵੀ ਆ, ਬੱਚਾ ਵੀ ਨਾਲ ਹੀ ਆ।
ਤਿੰਨ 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 ਤਿੰਨ।
ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਇੱਥੇ ਨਾਲ।
ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ, ਪੂਰੀ ਖੁੱਲ੍ਹ ਆ। ਮਤਲਬ ਗੰਦਗੀ ਦਾ ਵੀ ਨਾਚ ਤੇ ਹਰ ਚੀਜ਼ ਦਾ ਇਲਾਜ ਹੋਣਾ।
ਪਹਿਲੇ ਪਾਤਸ਼ਾਹੀ ਦੇ ਨਾਂ ਤੇ ਰੱਖਿਆ ਨਾਂ।
ਹਾਂ, ਤੇ ਬਾਬੇ ਨਾਨਕ ਨੂੰ ਬਦਨਾਮ ਕਰਨ ਦਾ। ਅਸੀਂ ਕਰੋੜਾਂ ਰੁਪਈਏ ਗ੍ਰਾਂਟ ਇਸ hospital ਨੂੰ ਦਿੱਤੀ, ਆਕਸੀਜਨ ਪਲਾਂਟ ਲਵਾਇਆ, ਕੈਂਸਰ ਹਸਪਤਾਲ ਖੋਲ੍ਹਿਆ, ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੀ, ਇਸ ਹਸਪਤਾਲ ਨੂੰ ਕਰੋੜਾਂ ਰੁਪਏ।
ਮਿਸਬਿਹੇਵ ਕਰਦੇ ਫੋਰਥ ਕਲਾਸ
ਤੇ ਫਿਰ ਵੀ ਫੋਰ ਮਤਲਬ ਸੁਪਰਡੈਂਟ ਤੋਂ ਲੈ ਕੇ ਪੀਐਨ ਤੱਕ, ਪੀਐਨ ਵੀ ਛੱਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ, ਸਫਾਈ ਵਾਲੇ ਮਤਲਬ
ਫੋਰਥ ਕਲਾਸ ਮਰੀਜ਼ਾਂ ਨੂੰ
ਸਿਵਲ ਬੰਦੇ ਬਹੁਤ ਕਰਦੇ ਨੇ।
ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰਡੈਂਟ ਹੀ ਇੱਥੋਂ
ਸੁਪਰਡੈਂਟ।
ਤੇ ਮੈਂ ਜਾਣਾ ਹੈ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ amritsar ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ, ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ ਪੰਜ ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇ ਵਾਈ ਸੀ ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ ਕੇ ਵਾਈ ਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ ਅਠਵੰਜਾ ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ, ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ hospital ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ ਕੇ ਵਾਈ ਸੀ ਓਕੇ ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ? ਕਾਰਡ ਕਿਉਂ ਨਹੀਂ ਚੱਲਦਾ ਪਿਆ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ। ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਉਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਇਸ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਇੱਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ। ਹਾਂਜੀ ਹਾਂਜੀ।
ਮੇਰਾ ਨਾਮ ਕੁਲਵਿੰ ਹਾਂਜੀ, ਬਸ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ ਕਮਰੇ ਦੀ ਕੋਈ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ।
ਕਿ ਕੀ ਪ੍ਰੋਬਲਮ ਤੁਹਾਡੀ ਇੱਥੇ ਆ ਰਹੀ ਹੈ? ਇੱਥੇ ਕੀ ਪ੍ਰੋਬਲਮ ਆ ਰਹੀ ਹੈ? ਹਾਂਜੀ। ਹਾਂਜੀ।
ਕਦ ਕਦੋਂ ਆਏ ਹਸਪਤਾਲ?
ਹੋਰ ਦੱਸੋ। ਰਾਤ ਬਾਰਾਂ ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ ਹੈ?
ਸਵੇਰੇ ਤਿੰਨ ਵਜੇ। ਦੋ ਦੋ ਤਿੰਨ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੋਏ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਤੋਂ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨੇ ਦੋ ਦੋ ਮਰੀਜ਼ ਪਾਏ ਨੇ, ਕੀ ਕਰ
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਹੈ, ਅੰਦਰ ਜਗ੍ਹਾ ਹੀ ਨਹੀਂ ਹੈਗੀ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੱਛਾ, ਤੇ ਕੀ ਹਾਲਾਤ ਕੀ ਆ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ ਜੇ, ਤੁਸੀਂ ਵੀ ਵੇਖੋ ਆਵੇ ਕਮਰੇ।
ਆਏ ਕਿੱਥੋਂ, ਕਿਹੜੀ amritsar ਤੋਂ ਹੀ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖਿਆ ਹਾਲਾਤ ਆ ਕੇ?
ਹਾਲਾਤ ਵੇਖੋ, ਹਾਲਾਤ ਤੇ ਹਸਪਤਾਲ ਤੇ ਵਧੀਆ ਬਣਿਆ, ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ, ਸਾਫ ਸਫਾਈ ਵੀ ਨਹੀਂ ਹੈਗੀ।
ਹੂੰ।
ਸਫਾਈ ਵੀ ਹਾਂਜੀ।
ਠੀਕ।
ਬੰਦ ਠੀਕ।